ਜਲੰਧਰ ਵੈਸਟ ਦੇ ਵਿੱਚ ਬਾਈ ਇਲੈਕਸ਼ਨਸ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਤਮਾਮ ਉਮੀਦਵਾਰ ਜਿਹੜੇ ਨੇ ਆਪਣੀ ਕਿਸਮਤ ਅਜਮਾ ਰਹੇ ਨੇ। ਉੱਥੇ ਹੀ BJP ਵੱਲੋਂ punjab ਤੋਂ ਇਲਾਵਾ ਬਾਹਰੀ ਸੂਬਿਆਂ ਦੇ ਵਿੱਚੋਂ ਵੀ ਆਪਣੇ ਵਰਕਰਸ, ਐਕਸ ਐਮਐਲਏਜ਼ ਜਿਹੜੇ ਨੇ ਉਹ ਬੁਲਾਏ ਗਏ ਨੇ ਔਰ ਕਿਸ ਤਰ੍ਹਾਂ ਪ੍ਰਚਾਰ ਕਰਨਗੇ Sheetal Angural ਦੇ ਹੱਕ ਦੇ ਵਿੱਚ, ਜਾਂ ਕਹਿ ਲਈਏ ਵੀ ਉਹਨਾਂ ਲੋਕਾਂ ਦੇ ਵਿੱਚ ਕਿਹੜੀਆਂ ਖੂਬੀਆਂ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਇਸੇ ਤਰੀਕੇ ਦੇ ਨਾਲ ਵਰਕ ਕਰਦੇ ਆਉਂਦੇ ਨੇ BJP ਦੇ ਵਿੱਚ। ਸੋ ਅੱਜ ਸਾਡੇ ਨਾਲ ਜੰਮੂ ਤੋਂ ਪਹੁੰਚੇ ਹੋਏ ਐਕਸ ਐਮਐਲਏ ਡਾਕਟਰ ਕ੍ਰਿਸ਼ਨ ਲਾਲ ਜੀ ਨੇ, ਗੱਲਬਾਤ ਕਰਦੇ ਆ ਵੀ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਉਹ ਵਿਚਰਨਗੇ। ਡਾਕਟਰ ਸਾਹਿਬ, ਜਲੰਧਰ ਦੇ ਵਿੱਚ ਤੁਸੀਂ ਪਹੁੰਚੇ ਹੋ ਜੰਮੂ ਤੋਂ ਸੋ ਕਿਹੜੇ ਮੁੱਦੇ ਨੇ ਜਿਹੜੇ ਲੋਕਾਂ ਦੇ ਵਿੱਚ ਲੈ ਕੇ ਵਿਚਰੋਗੇ?
ਜੀ।
ਕਿਹੜੇ ਹਿਸਾਬ ਦੇ ਨਾਲ ਤੁਸੀਂ ਲੋਕਾਂ ਨੂੰ ਕਹੋਗੇ ਵੀ Sheetal Angural ਦੇ ਹੱਕ 'ਚ ਵੋਟ ਪਾਉਣ?
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸੰਤੋਖ ਸਿੰਘ ਕੰਗ ਜੀ, dainiksavera ਤੋਂ ਤੁਸੀਂ ਹੋ। ਮੈਂ ਛੰਬ ਕਾਂਸਟੀਚੁਐਂਸੀ ਜੰਮੂ ਡਿਸਟ੍ਰਿਕਟ ਤੋਂ ਮੈਂ ਬਿਲੋਂਗ ਕਰਦਾ ਔਰ ਭਾਰਤੀ ਜਨਤਾ ਪਾਰਟੀ ਦਾ ਮੈਂ ਉੱਥੋਂ ਜਿੱਤੇ ਦਾ ਐਮਐਲਏ ਹੈਗਾ ਔਰ ਮੇਰੇ ਸਾਹਮਣੇ ਸੀਗਾ ਡਿਪਟੀ ਚੀਫ ਮਿਨਿਸਟਰ, ਮੈਂ ਉਹਨਾਂ ਨੂੰ ਹਰਾਇਆ। ਔਰ ਪੇਸ਼ੇ ਤੋਂ ਮੈਂ ਡਾਕਟਰ ਹਾਂ। 30 ਸਾਲ ਨੌਕਰੀ ਕਰਨ ਤੋਂ ਬਾਅਦ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਅੱਜ ਲੋਕਾਂ ਨੇ ਮੈਨੂੰ ਭਰਪੂਰ ਵੋਟਾਂ ਦੇ ਕਰਕੇ 84% ਦੇ ਲਗਭਗ ਵੋਟਾਂ ਦਿੱਤੀਆਂ, 36,033 ਵੋਟ ਲਏ ਮੈਂ ਔਰ ਮੈਂ ਉੱਥੋਂ ਦਾ ਐਮਐਲਏ ਬਣਿਆ। ਔਰ ਅੱਜ ਪਾਰਟੀ ਨੇ ਮੈਨੂੰ ਜਲੰਧਰ, ਜਿਹੜੀ 34 ਜਲੰਧਰ ਵੈਸਟ ਦੀ ਕਾਂਸਟੀਚੁਐਂਸੀ ਹੈ, ਇਹ ਰਿਜ਼ਰਵ ਕਾਂਸਟੀਚੁਐਂਸੀ ਹੈਗੀ, ਇੱਥੇ ਮੈਨੂੰ ਭੇਜਿਆ ਪ੍ਰਚਾਰ ਵਾਸਤੇ, ਵੋਟਾਂ ਵਾਸਤੇ। ਲੋਕਾਂ ਅੱਗੇ ਬੇਨਤੀ ਕਰਾਂਗੇ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਦਿਓ ਔਰ Sheetal Angural ਨੂੰ ਵੋਟ ਦਿਓ। ਤੁਹਾਨੂੰ ਪਤਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਚਿੰਨ੍ਹ ਹੈਗਾ ਉਹ ਕਮਲ ਦਾ ਫੁੱਲ ਹੈਗਾ ਔਰ ਸਾਡਾ ਪ੍ਰਤਿਆਸ਼ੀ ਕੀ ਹੈ? ਕਮਲ ਦਾ ਫੁੱਲ ਹੀ ਪ੍ਰਤਿਆਸ਼ੀ ਹੈ। ਬੰਦਾ ਕੋਈ ਵੀ ਹੋ ਸਕਦਾ ਹੈ, ਲੇਕਿਨ ਲੋਕਾਂ ਅੱਗੇ ਇਹੋ ਹੀ ਬੇਨਤੀ ਕਰਾਂਗੇ ਕਿ ਤੁਸੀਂ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਾ ਤੇ ਇੱਦਾਂ ਉਹਨਾਂ ਅੱਗੇ ਬੇਨਤੀ ਕਰਾਂਗੇ।
ਅਜਿਹਾ BJP ਦੇ ਵਿੱਚ ਕਿਹੜੀ ਖਾਸ ਚੀਜ਼ ਸੀ, ਐਸੀ ਕਿਸ ਖੂਬੀ ਸੀਗੀ ਤੁਸੀਂ ਡਾਕਟਰ ਤੋਂ BJP 'ਚ ਸ਼ਾਮਲ ਹੋ ਗਏ ਬਾਅਦ 'ਚ?
BJP ਇੱਕ ਐਸੀ ਪਾਰਟੀ ਹੈਗੀ ਜਿਹੜੀ ਦੇਸ਼ ਨੂੰ ਪਹਿਲਾਂ ਦੇਸ਼ ਭਗਤ ਪਾਰਟੀ ਹੈਗੀ ਔਰ ਆਪਣਾ ਆਪ ਬਾਅਦ ਚ ਫੈਸਲਾ ਕਰਦੀ ਹੈ ਕਿ ਸਾਡਾ ਦੇਸ਼ ਖੁਸ਼ਹਾਲ ਰਵੇ, ਮਹਿਫੂਜ਼ ਰਵੇ, ਬਾਹਰਲੀਆਂ ਤਾਕਤਾਂ ਤੋਂ ਕੋਈ ਖਤਰਾ ਨਾ ਹੋਏ, ਅਸੀਂ ਖੁਸ਼ਹਾਲ ਰਹੀਏ, ਤਰੱਕੀ ਕਰੀਏ, ਦੇਸ਼ ਨੂੰ ਅਸੀਂ ਇੱਕ ਉੱਚੀ ਦਿਸ਼ਾ ਤੇ ਲੈ ਜਾਈਏ। ਜਿਸ ਤਰ੍ਹਾਂ ਮਾਨਨੀय ਪ੍ਰਧਾਨ ਮੰਤਰੀ ਜੀ ਇਸ ਵਕਤ ਪੂਰੇ ਦੁਨੀਆ ਦੇ ਨੰਬਰ 1 ਨੇਤਾ ਨੇ। ਅਸੀਂ ਵੀ ਉਹਨਾਂ ਨੂੰ ਦੇਖ ਕੇ ਸਾਡੇ ਅੰਦਰ ਵੀ ਇਹ ਜਨੂਨ ਪੈਦਾ ਹੋਇਆ ਕਿ ਅਸੀਂ ਵੀ ਮੁਲਕ ਦੀ ਸੇਵਾ ਕਰੀਏ। ਵੈਸੇ ਤਾਂ ਮੇਰਾ ਪੇਸ਼ਾ ਵੈਸੇ ਵੀ ਸੇਵਾ ਦਾ ਹੀ ਹੈ। ਮੈਂ ਡਾਕਟਰ ਹਾਂ ਪੇਸ਼ੇ ਤੋਂ, ਅੱਜ ਤੱਕ ਕਿਸੇ ਤੋਂ ਮੈਂ ਫੀਸ ਨਹੀਂ ਲਈ, ਫ੍ਰੀ ਸੇਵਾ ਕਰਦਾ ਮੈਂ। ਔਰ ਗ੍ਰਾਂ ਦੇ ਵਿੱਚ ਰਹਿਣਾ ਮੈਂ ਆਪਣੇ, ਨਰਿਆਣਾ ਗ੍ਰਾਂ ਹੈਗਾ ਮੇਰਾ ਖੌੜ ਤਹਿਸੀਲ ਦਾ, ਔਰ ਉੱਥੇ ਫ੍ਰੀ ਸੇਵਾ ਕਰਦਾ ਔਰ ਆਪਣੀ ਜ਼ਿਮੀਂਦਾਰੀ ਵੀ ਕਰਦਾ ਔਰ ਲੋਕਾਂ ਦੀ ਸੇਵਾ ਬਤੌਰੇ ਮੈਂ ਇੱਕ ਵਿਧਾਇਕ ਵੀ 24 ਘੰਟੇ ਲੋਕਾਂ ਦੀ ਸੇਵਾ ਕਰ ਰਿਹਾ ਜੀ। ਇਹੋ ਚੀਜ਼ ਦੇਖ ਕੇ ਜਿਸ ਤਰ੍ਹਾਂ ਮੋਦੀ ਜੀ 24 ਘੰਟੇ ਸੇਵਾ ਕਰਦੇ, ਪੂਰੇ ਸਾਲ ਸੇਵਾ ਕਰਦੇ, ਪੂਰੇ ਹਫਤੇ ਸੇਵਾ ਕਰਦੇ, ਦੇਸ਼ ਵਿਦੇਸ਼ ਦੇ ਵਿੱਚ ਵੀ ਆਪਣੇ ਮੁਲਕ ਦਾ ਨਾਂ ਉੱਚਾ ਕੀਤਾ। ਔਰ ਅੱਜ ਵੀ ਅਸੀਂ ਵੀ ਇਹੋ ਸੋਚਾਂਗੇ ਔਰ ਇਹੋ ਤਹੱਈਆ ਕੀਤਾ ਕਿ ਦੇਸ਼ ਜਿਹੜਾ ਹੈ ਅੱਗੇ ਤਰੱਕੀ ਕਰੇ, ਮੇਰਾ ਮੁਲਕ ਵੀ ਤਰੱਕੀ ਕਰੇ।
ਡਾਕਟਰ ਸਾਹਿਬ, ਜੰਮੂ ਤੋਂ ਔਰ punjab ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਬੇਸ਼ੱਕ ਪਾਰਟੀ ਤੁਹਾਡੀ ਇੱਕ ਹੀ ਹੈ, ਸੋ ਜੰਮੂ ਦੇ ਵਿੱਚ ਮੁੱਦੇ ਅਲੱਗ ਸੀ, punjab 'ਚ ਮੁੱਦੇ ਅਲੱਗ ਨੇ। Punjab 'ਚ ਕਿਹੜੇ ਮੁੱਦੇ ਲੈ ਕੇ ਨਿੱਤਰੋਗੇ ਤੁਸੀਂ? ਕਿਉਂਕਿ ਮੌਜੂਦਾ ਸਰਕਾਰ ਵੀ ਜਲੰਧਰ ਦੇ ਵਿੱਚ ਜਿਹੜਾ ਸੀਐਮ ਹੈ ਉਹ ਡੇਰਾ ਲਾ ਕੇ ਬਹਿ ਗਿਆ, ਕਹਿੰਦੇ ਵੀ ਅਸੀਂ ਇੱਥੋਂ ਪ੍ਰਚਾਰ ਕਰਾਂਗੇ, ਲੇਕਿਨ ਨਾਲ ਦੀ ਨਾਲ ਹੀ ਇਹ ਵੀ ਕਿਹਾ ਗਿਆ ਵੀ ਅਸੀਂ ਵਰਕਰਸ ਦੇ ਨਾਲ ਮੀਟਿੰਗ ਕਰਾਂਗੇ। ਸਿੱਧੇ ਤੌਰ ਦੇ ਉੱਪਰ ਇਹ ਸਪਸ਼ਟਤਾ ਨਹੀਂ ਕੀਤਾ ਕਿ ਅਸੀਂ ਪ੍ਰਚਾਰ ਵੀ ਜਲੰਧਰ ਤੋਂ ਕਰਾਂਗੇ। ਸੋ ਤੁਸੀਂ ਕਿਹੜੇ ਮੁੱਦੇ ਲੈ ਕੇ punjab 'ਚ Sheetal Angural ਦੇ ਹੱਕ 'ਚ ਵੋਟ ਮੰਗੋਗੇ?
ਜੋ ਮੈਂ ਦੇਖਿਆ ਇਸ punjab ਦੇ ਵਿੱਚ ਲੋਕੀ ਗੁੰਮਰਾਹ ਹੋਏ ਆ, ਚਾਹੇ ਉਹ ਕਾਂਗਰਸ ਪਾਰਟੀ ਹੋਏ ਚਾਹੇ ਆਪ ਪਾਰਟੀ ਹੋਏ, ਲੋਕਾਂ ਨੂੰ ਵਰਗਲਾਉਂਦੇ ਆ, ਸਭਈ ਬਾਗ ਦੱਸਦੇ ਆ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ। ਕੀਤਾ ਕੀ? ਕਦੀ ਇਹਨਾਂ ਨੇ ਆਪਣੀ ਪ੍ਰੋਗਰੈਸ ਰਿਪੋਰਟ ਤੁਹਾਨੂੰ ਦਿੱਤੀ? ਸਾਹਮਣੇ ਲਿਆਂਦਾ ਕੋਈ ਚਿੱਠਾ ਆਪਣਾ, ਅਸੀਂ ਇਹ ਕੀਤਾ ਜੀ? ਜੋ ਕਰ ਰਹੇ ਨੇ ਅੱਜ ਪ੍ਰਧਾਨ ਮੰਤਰੀ ਜੀ ਦੇਸ਼ ਵਾਸਤੇ ਕਰ ਰਹੇ ਨੇ, ਉਹ ਅੱਗੇ punjab ਵਾਸਤੇ ਵੀ ਕਰਨਗੇ। ਪਰ ਸਭ ਤੋਂ ਪਹਿਲਾਂ ਲੋਕਾਂ ਅੱਗੇ ਇਹੋ ਹੀ ਬੇਨਤੀ ਹੈ ਕਿ ਤੁਸੀਂ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਓ। ਸਮੁੰਦਰ ਚੋਂ ਕੁਝ ਮਿਲਦਾ, ਛੱਪੜ ਚੋਂ ਕੁਝ ਨਹੀਂ ਮਿਲਦਾ, ਕੂਏ ਚੋਂ ਕੁਝ ਨਹੀਂ ਮਿਲਦਾ, ਉੱਥੇ ਤੇ ਡੱਡੂ ਪੈਦਾ ਹੁੰਦੇ ਨੇ, ਮੋਤੀ ਸਮੁੰਦਰ ਚੋਂ ਮਿਲਦੇ ਨੇ। ਅੱਜ ਪੂਰੇ ਦੇਸ਼ ਦੀ ਕਮਾਂਡ, ਜਿਹੜੀ ਦੁਨੀਆ ਦੀ ਕਮਾਂਡ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਕੋਲ ਹੈ ਔਰ ਉਹੀ ਭਲਾ ਕਰ ਸਕਦੇ ਨੇ। ਜਿਸ ਤਰ੍ਹਾਂ ਉਹਨਾਂ ਨੇ ਸਭ ਤੋਂ ਪਹਿਲਾਂ ਗਰੀਬ ਕਲਿਆਣ ਵਾਸਤੇ ਗਰੀਬਾਂ ਦਾ ਕਲਿਆਣ ਕਰਨਾ, ਮਹਿਲਾ ਵਾਸਤੇ, ਬੀਬੀਆਂ ਵਾਸਤੇ ਉਹਨਾਂ ਦਾ ਕਲਿਆਣ ਹੋਏ, ਉਹਨਾਂ ਦੀ ਸਿਹਤ ਠੀਕ ਰਹੇ, ਉਹਨਾਂ ਦੇ ਬੱਚੇ ਠੀਕ ਹੋਣ, ਦੇਸ਼ ਦਾ ਭਵਿੱਖ ਉਜਵਲ ਹੋਏ। ਫਿਰ ਨੌਜਵਾਨ ਪੜ੍ਹੇ ਲਿਖੇ ਖੇਲਾਂ ਕਰੇ, ਆਪਣੀ ਸਿਹਤ ਠੀਕ ਰੱਖੇ, ਨਸ਼ਿਆਂ ਤੋਂ ਦੂਰ ਰਹੇ, ਔਰ ਨੌਕਰੀਆਂ ਕਰੇ, ਖੁਦ ਕਫੀਲ ਹੋ ਜਾਏ, ਆਪਣੇ ਕੰਮ ਆਪੂ ਕਰੇ। ਇਸ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਨਾ ਵਰਗੀਕਰਨ ਕੀਤਾ ਹੋਇਆ ਔਰ ਦੇਸ਼ ਨੂੰ ਉਚਾਈਆਂ ਤੇ ਲੈ ਜਾ ਰਹੇ ਨੇ। ਅਸੀਂ ਉਸ ਸ਼ਖਸ ਦੇ ਨਾਲ ਜੁੜਨਾ ਹੈ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨੇ। ਐਸੀ ਜਿਹੜੀ ਸਾਡੀ ਜਿਹੜੀ ਸੋਚ ਹੈ ਕਿ ਉਹਨਾਂ ਨਾਲ ਮਿਲਦੀ ਹੈ ਔਰ ਲੋਕਾਂ ਅੱਗੇ ਵੀ ਇਹੋ ਹੀ ਬੇਨਤੀ ਕਰਾਂਗੇ ਕਿ ਤੁਸੀਂ ਵੀ ਆਓ, ਇਹ ਮਹਾਜੱਗ ਹੋ ਰਿਹਾ, ਉਹਦੇ 'ਚ ਆਪਣੀ ਆਹੂਤੀ ਪਾਓ ਔਰ ਦੇਸ਼ ਦਾ ਔਰ ਆਪਣਾ ਨਾਮ ਜਿਹੜਾ ਉਹ ਖੂਬ ਕਮਾਓ।
ਧੰਨਵਾਦ। ਤਾਂ ਤਮਾਮ ਜਿਹੜੀਆਂ ਗੱਲਾਂ ਸੀ ਡਾਕਟਰ ਕ੍ਰਿਸ਼ਨ ਲਾਲ ਹੋਰਾਂ ਕੀਤੀਆਂ ਵੀ BJP ਨੂੰ ਕਿਉਂ ਵੋਟ ਪਾਉਣੀ ਚਾਹੀਦੀ ਹੈ ਔਰ ਜੰਮੂ ਤੋਂ ਪੰਜਾਬ ਕਿਸ ਮਕਸਦ ਦੇ ਨਾਲ ਆਏ ਨੇ। ਖਾਸ ਤੌਰ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਲੋਕ ਨੇ, ਲੋਕ ਜਲੰਧਰ ਵੈਸਟ ਤੇ Sheetal Angural ਨੂੰ ਵੋਟਾਂ ਪਾਉਣ ਦੇ ਲਈ ਚਰਚਾ ਦੇ ਵਿੱਚ ਵੀ ਇਹ ਵੀ ਹੈ ਵੀ ਜਿਹੜੇ ਸਿੱਧੇ ਤੌਰ ਦੇ ਉੱਪਰ ਲੋਕ ਚੋਣ ਪ੍ਰਚਾਰ ਵੀ ਕਰ ਰਹੇ ਨੇ। ਲੇਕਿਨ ਇਹ ਵੀ ਗੱਲ ਜਿਹੜੀ ਸਿੱਧੇ ਤੌਰ ਤੇ ਕਰਾਂਗੇ, ਡਾਕਟਰ ਸਾਹਿਬ, ਭਗਵੰਤ ਮਾਨ ਜਿਹੜੇ ਨੇ ਉਹ ਕਹਿੰਦੇ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਇਮਾਨਦਾਰਾਂ ਦੀ ਪਾਰਟੀ ਹੈ, ਸੋ ਤੁਸੀਂ ਇਸ ਬਾਰੇ ਕੀ ਪ੍ਰਤੀਕਿਰਿਆ ਤੁਹਾਡੀ?
ਮੈਂ ਜੀ ਉਹਨਾਂ ਦਾ ਵੀ ਬੜਾ ਇਹਤਰਾਮ ਕਰਨਾ, ਮਾਣ ਕਰਨਾ, ਮਾਣਯੋਗ ਨੇ, ਸਾਡੇ ਪੰਜਾਬ ਦੇ ਚੀਫ ਮਿਨਿਸਟਰ ਨੇ। ਮੈਂ ਬੜੀ ਥਾਂ ਦੇਖਿਆ ਬਾਬਾ ਸਾਹਿਬ ਅੰਬੇਡਕਰ ਜੀ ਦਾ ਫੋਟੋ ਔਰ ਭਗਤ ਸ਼ਹੀਦ ਉਹਨਾਂ ਦਾ ਫੋਟੋ ਉਹਨਾਂ ਰੱਖਿਆ ਦਾ ਨਾਲ। ਅੱਜ ਹੀ ਕਿਉਂ ਚੇਤਾ ਆਇਆ? ਅੱਜ ਐਸੀ ਕਿਉਂ ਸੋਚ ਬਣੀ? ਬਾਬਾ ਸਾਹਿਬ ਪਹਿਲਾਂ ਵੀ ਸੀਗੇ ਜਿਨ੍ਹਾਂ ਨੇ ਪੂਰਾ ਵਿਧਾਨ ਲਿਖਿਆ ਔਰ ਇਹਨਾਂ ਨੇ ਨੈਰੇਟਿਵ ਸੈੱਟ ਕੀਤਾ ਕਿ ਜਿੰਨਾ ਵੀ ਅਨੁਸੂਚਿਤ ਜਾਤੀ ਵਰਗ ਹੈਗਾ, ਸ਼ਡਿਊਲ ਕਾਸਟ ਹੈਗੇ, ਅਗਰ ਭਾਰਤੀ ਜਨਤਾ ਪਾਰਟੀ 400 ਪਾਰ ਕਰ ਗਈ ਤੇ ਇਹਨਾਂ ਨੇ ਸੰਵਿਧਾਨ ਬਦਲ ਦੇਣਾ। ਉਹ ਅਨਪੜ੍ਹ ਲੋਕ ਅਜੇ ਆਪਣੇ ਸ਼ਡਿਊਲ ਕਾਸਟ ਜਿਹੜਾ ਅਨੁਸੂਚਿਤ ਜਾਤੀ ਵਰਗ ਹੈਗਾ, ਪਿਛੜੇ ਲੋਕ ਹੈਗੇ, ਉਹਨਾਂ ਕੋਲ ਇੰਨੀ ਪੜ੍ਹਾਈ ਨਹੀਂ। ਜਿਸ ਕੌਮ ਦੇ ਕੋਲ ਪੜ੍ਹਾਈ ਨਹੀਂ, ਜਿਸ ਕੌਮ ਦੇ ਕੋਲ ਸੰਗਠਨ ਨਹੀਂ, ਜਿਸ ਕੌਮ ਦੇ ਕੋਲ ਕੋਈ ਸੰਘਰਸ਼ ਨਹੀਂ। ਬਾਬਾ ਸਾਹਿਬ ਨੇ ਤਿੰਨੋਂ ਗੱਲਾਂ ਕਹੀਆਂ, ਸ਼ਿਕਸ਼ਿਤ ਬਣੋ, ਸੰਗਠਿਤ ਰਹੋ ਔਰ ਸੰਘਰਸ਼ ਕਰੋ। ਇਹ ਸਬਕ ਜਿਨ੍ਹਾਂ ਨੇ ਸਿੱਖਿਆ ਉਹ ਆਪਣਾ ਹੱਕ ਲੈਣਗੇ। 400 ਨਹੀਂ 500 ਕਰਨ ਪਾਰ, ਲੇਕਿਨ ਭਾਰਤੀ ਜਨਤਾ ਪਾਰਟੀ ਸਭ ਤੋਂ ਪਹਿਲਾਂ ਸੰਵਿਧਾਨ ਨੂੰ ਮੱਥਾ ਟੇਕਦੀ ਹੈ। ਤੁਸੀਂ ਦੇਖਿਆ ਹੋਣਾ ਸਾਡੇ ਪ੍ਰਧਾਨ ਮੰਤਰੀ ਜੀ ਨੇ ਪਾਰਲੀਮੈਂਟ ਦੀਆਂ ਪੌੜੀਆਂ ਨੂੰ ਮੱਥਾ ਟੇਕਿਆ, ਸੰਵਿਧਾਨ ਨੂੰ ਮੱਥਾ ਟੇਕਿਆ।
ਔਰ ਕਸਮ ਚੁੱਕੀ, ਸੰਵਿਧਾਨ ਦੀ ਕਸਮ ਖਾਧੀ ਕਿ ਅਸੀਂ ਜੋ ਵੀ ਕਰਾਂਗੇ ਸੰਵਿਧਾਨ ਦੇ ਮੁਤਾਬਕ ਕਰਾਂਗੇ ਔਰ ਲੋਕਾਂ ਦਾ ਭਲਾ ਕਰਾਂਗੇ। ਐਸੇ ਪ੍ਰਧਾਨ ਮੰਤਰੀ, ਇੱਕ ਗਲਤ ਸੋਚ ਬਣਾਈ ਹੋਈ ਹੈ ਕਿ ਜਿਹੜੇ ਅਨੁਸੂਚਿਤ ਜਾਤੀ ਵਰਗ ਹੈ, ਪਿਛੜਾ ਵਰਗ ਹੈ, ਉਹਨਾਂ ਨੂੰ ਬੀਜੇਪੀ ਤਬਾਹ ਕਰੇਗੀ, ਖਰਾਬ ਕਰੇਗੀ, ਉਹਨਾਂ ਨੂੰ ਗੁਲਾਮ ਬਣਾਏਗੀ। ਐਸਾ ਨਹੀਂ ਹੋ ਸਕਦਾ। ਉਹ ਸਮਾਂ ਚਲਾ ਗਿਆ, ਅਸੀਂ ਹੁਣ ਜਾਗਣਾ ਹੈ। ਔਰ ਮੈਂ ਆਪਣੇ ਜਿਤਨੇ ਵੀ ਅਨੁਸੂਚਿਤ ਵਰਗ, ਪਿਛੜਾ ਵਰਗ ਹੈਗਾ, ਸ਼ਡਿਊਲ ਕਾਸਟ ਭੈਣ ਤੇ ਭਰਾ ਨੇ ਮੇਰੇ, ਔਰ ਮੈਂ ਉਹਨਾਂ ਅੱਗੇ ਬੇਨਤੀ ਕਰਨਾ, ਖਾਸ ਕਰ ਜਲੰਧਰ ਵੈਸਟ ਦੇ ਲੋਕਾਂ ਨੂੰ ਬੇਨਤੀ ਕਰਨਾ, ਤੁਸੀਂ ਆਓ, ਅਸੀਂ ਬੈਠੇ ਹਾਂ ਵਿੱਚ, ਅਸੀਂ ਵੀ ਵਿਧਾਇਕ ਹੈਗੇ ਹਾਂ, ਤੁਹਾਡੇ ਵਿੱਚੋਂ ਆ। ਅੱਜ Sheetal Angural ਜੀ ਵੀ ਤੁਹਾਡੇ ਵਿੱਚੋਂ ਤੁਹਾਡਾ ਵਿਧਾਇਕ ਬਣਨ ਜਾ ਰਹੇ ਨੇ। ਤੁਸੀਂ ਉਹਨਾਂ ਨਾਲ ਜੁੜੋ ਔਰ ਉਹਨਾਂ ਨੂੰ ਖੂਬ ਵੋਟਾਂ ਦਿਓ, ਜਿਤਾ ਕੇ ਭੇਜੋ। ਉਹ ਤੁਹਾਡੇ ਸੰਵਿਧਾਨ ਦੀ ਰੱਖਿਆ ਕਰਨਗੇ, ਤੁਹਾਡੇ ਹੱਕ ਜਿਹੜੇ ਉਹਨਾਂ ਦੀ ਹਿਫਾਜ਼ਤ ਕਰਨਗੇ। ਤੁਸੀਂ ਨਿਸ਼ਚਿੰਤ ਹੋ ਕੇ ਉਹਨਾਂ ਨੂੰ ਵੋਟਾਂ ਦਿਓ।
ਸਿੱਧੇ ਤੌਰ ਦੇ ਉੱਪਰ ਇਹੀ ਕਹਿਣਾ ਸੀ ਕਿ ਡਾਕਟਰ ਕ੍ਰਿਸ਼ਨ ਲਾਲ ਹੁਣੀ ਕਿ ਵੋਟ ਜਿਹੜੀ ਹੈ ਉਹ ਬੀਜੇਪੀ ਨੂੰ ਦੇਵੋ, ਕਿਉਂਕਿ ਵਿਕਾਸ ਜਿਹੜਾ ਹੈ ਉਹ ਨਰਿੰਦਰ ਮੋਦੀ ਕਰ ਸਕਦੇ ਨੇ। ਲੇਕਿਨ ਬਾਕੀ ਸਰਕਾਰਾਂ ਜਿਹੜੀਆਂ ਨੇ, ਉਮੀਦਵਾਰ ਉਹ ਵੀ ਦਾਅਵੇਦਾਰੀ ਪੇਸ਼ ਕਰਦੇ ਨੇ ਕਿ ਵਿਕਾਸ ਕਰਾਂਗੇ, ਔਰ ਹਰੇਕ ਉਮੀਦਵਾਰ ਜਿਹੜਾ ਆਪਣੀ ਕਿਸਮਤ ਜਿਹੜਾ ਅਜਮਾ ਰਿਹਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।